ਇੰਪਰੂਵਮੈਂਟ ਟਰਸਟ ਦੀ ਟੀਮ ਅੱਜ ਨਿਊ ਅੰਮ੍ਰਿਤਸਰ ਵਿਖੇ ਨਜਾਇਜ਼ ਕਬਜ਼ੇ ਛਡਵਾਉਣ ਲਈ ਪਹੁੰਚੀ ਇਸ ਮੌਕੇ ਇਲਾਕਾ ਵਾਸੀਆਂ ਨੇ ਕਿਹਾ ਕਿ ਇੰਪਰੂਵਮੈਂਟ ਟਰਸਟ ਵੱਲੋਂ ਨਜਾਇਜ਼ ਤੌਰ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਘਰ ਦੇ ਬਾਹਰ ਬਣੀਆਂ ਕਿਆਰੀਆਂ ਤੋੜੀਆਂ ਜਾ ਰਹੀਆਂ ਨੇ ਲੋਕਾਂ ਦਾ ਕਹਿਣਾ ਹੈ ਕਿ ਇਹ ਕਬਜ਼ੇ ਪਿਛਲੇ 15 ਸਾਲਾਂ ਤੋਂ ਹੋਏ ਪਹਿਲੇ ਉਦੋਂ ਕਿਉਂ ਵਿਭਾਗ ਨੂੰ ਜਾਗ ਨਹੀਂ ਆਈ ਰੇਸ਼ਾਨੀ ਸ਼ਰਮਾ ਮੈਮ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨਾ ਅੱਜ ਜਿਹੜਾ ਐਡਰੈਸ ਤੋਂ ਲੋਕ ਹੁੰਦਾ ਪਿਆ ਨਾ ਤੇ ਇਹਨਾਂ ਨੇ A ਬਲਾਕ ਤੋਂ ਇੱਕ ਨੰਬਰ ਤੋਂ ਸ਼ੁਰੂ ਕੀਤਾ ਨਾ B ਬਲਾਕ ਦੇ ਇੱਕ ਨੰਬਰ ਤੋਂ ਇਹਨਾਂ ਨੇ ਉਸ ਬਲਾਕ ਤੋਂ ਸ਼ੁਰੂ ਕੀਤਾ ਜਿਸ ਬਲਾਕ 'ਚ ਮੇਰੀ ਰਹਾਇਸ਼ ਸੀ ਜਦ ਕਿ ਮੇਰੇ ਪਾਸੇ ਦੇਖੋਗੇ ਤੁਸੀਂ ਇੱਕ ਵਾਰੀ ਕੈਮਰਾ ਕਮਾ ਕੇ ਕਿਸੇ ਨੇ ਗ੍ਰਿਲ ਬਾਹਰ ਨਹੀਂ ਲਗਾਈ ਹੋਈ ਤਿਆਰੀਆਂ ਬਣਾਈ ਹੋਈਆਂ ਵਾ ਗ੍ਰੀਨ ਆ ਪੌਦ ਪੇੜ-ਪੋਦੇ ਲਗਾਏ ਹੋਇਆ ਉਹਨਾਂ ਨੂੰ ਵੀ ਜਾਣ ਬੁੱਝ ਕੇ ਟਾਇਆ ਗਿਆ ਕਿ ਇਹਨਾਂ ਨੂੰ ਇਹ ਐਂਟੀ ਪਾਰਟੀ ਮਿਸ਼ਨ ਚਾਲੂ ਕੀਤਾ ਆਇਆ ਵਾ ਜੀਵਨ ਜਿਉਂਦੇ ਵੋਟਾਂ ਤੇ ਲੋਕਾਂ ਕੋਲ ਲੈ ਲੀਆਂ ਪਰ ਅੱਜ ਲੋਕਾਂ ਨਾਲ ਆ ਕੇ ਖੜੀ ਨਹੀਂ ਹੋ ਰਹੀ ਕਿਤੇ ਵੀ ਔਰ ਇਹਨਾਂ ਦੇ ਨੁਮਾਇੰਦੇ ਜਿਹੜੇ ਆਪਣੇ ਮੁਹਾ ਤੇਨੇ ਹੋ ਵੀ ਨਹੀਂ ਬਾਹਰ ਆ ਰਹੇ ਕੀ ਕਾਰਨ ਕੀ ਸਮਝਦੇ ਹੈ ਕਾਰਨ ਐਸੇ ਮੈਂ ਜਿੰਨਾ ਲੋਕਾਂ ਨੇ ਜਾਇਜ਼ ਕਬਜ਼ੇ ਕੀਤੇ ਸੀ ਉਹਦੇ ਨਾਲ ਨਾਲ ਕਹਿੰਦੇ ਆਟੇ ਨਾਲ ਘੋਲ ਪਿਸਿਆ ਵੈ ਇਹ ਉਹੀ ਹਾਲ ਹੈ ਕਿ ਆਟੇ ਨਾਲ ਘੋਲ ਪੇਸ ਗਿਆ ਵੈ ਹੋਰ ਕੁਝ ਨਹੀਂ ਹੋਇਆ ਇਹ ਲੋਕਾਂ ਦਾ ਨਾਜਾਇਜ਼ ਧੱਕਾ ਹੋ ਰਿਹਾ ਵੈ ਤੁਹਾਨੂੰ ਪਹਿਲੇ ਕੋਈ ਨੋਟਿਸ ਭੇਜਿਆ ਗਿਆ ਮੰਦਤ ਤੇ ਨੋਟਿਸ ਭੇਜਿਆ ਗਿਆ ਸੀ ਅਸੀਂ ਉਦੋਂ ਕੋਰਟ ਚ ਜਾਣ ਲੱਗੇ ਸੀ ਜੀਵਨ ਜੋਤ ਨੇ ਵੀਡੀਓ ਕਾਲ ਕਰਕੇ ਲੋਕਾਂ ਨੂੰ ਕਿਹਾ 100 150 ਬੰਦੇ ਦੀ ਮੀਟਿੰਗ ਸੀ ਕਿ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਖਰਚ ਦੇ ਲੋਨ ਨਹੀਂ ਕਿਸੇ ਨੂੰ ਕਿਸੇ ਨੂੰ ਕੋਰਟ ਚ ਜਾਣ ਦੀ ਲੋੜ ਨਹੀਂ ਮੈਂ ਖੜੀ ਆ ਇੱਥੇ ਤੁਹਾਡੀ ਮੈਂ ਇੱਕ ਇੱਟ ਨਹੀਂ ਹਿਲਣ ਦਵਾਂ ਅਹੀਂ ਮੰਗ ਕਰਦੇ ਆਂ ਕਿ ਸਾਨੂੰ ਕੋਲ ਜਾਣਾ ਟਾਈਮ ਦਿੱਤਾ ਜਾਂਦਾ ਕਿਉਂ ਤੁਸੀਂ ਇਦਾਂ ਕੀਤਾ ਵਾ ਸਾਨੂੰ ਕੋਈ ਦੋ ਦਿਨ ਦੇ ਦਿੰਦੇ ਸੋਮਰ ਤਾਂ ਸਾਡੀ ਕੋਰਟ ਦੇ ਵਿੱਚ ਪਟੀਸ਼ਨ ਪੈ ਜਾਨੀ ਸੀ ਸਾਡਾ ਪ੍ਰੋਸੈਸ ਕਿਉਂਕਿ ਇਹ ਹੱਥ ਵਿੱਚ ਪਏ ਲੱਡੂ ਨਹੀਂ ਹੈ ਕਿ ਮਿੰਟ 'ਚ ਖਾ ਲਾਂਗੇ ਕੋਰਟ ਦੇ ਜਿਹੜਾ ਹਾਈ ਕੋਰਟ ਜਦੋਂ ਜਾਂਦੀ ਕੋਈ ਚੀਜ਼ ਹੈ ਟਰਾਂਸਲੇਸ਼ਨਸ ਕਰਨੀਆਂ ਪੈਂਦੀਆਂ ਨੇ ਹਿਸਟਰੀਆਂ ਲੈਣੀਆਂ ਪੈਂਦੀਆਂ ਐਫੀਡੇਵਿਟ ਹੁੰਦੇ ਆ ਸਾਰਾ ਕੰਮ ਇਹਨਾਂ ਨੇ ਸਾਨੂੰ ਦੋ ਦਿਨ ਦਾ ਮੌਕਾ ਵੀ ਨਹੀਂ ਦਿੱਤਾ ਚੇਅਰਮੈਨ ਸਾਹਿਬ ਨੇ ਕਿ ਦੋ ਦਿਨ ਦਾ ਮੌਕਾ ਲੈ ਲਓ 29 ਤਰੀਕ ਐ 22 ਤਰੀਕ ਨੂੰ ਤੁਸੀਂ ਤੋੜ ਲਿਓ ਆ ਕੇ 23 ਨੂੰ ਤੋੜ ਲਿਓ ਸਾਨੂੰ ਸਿਰਫ ਸੋਮਰ ਦਾ ਟਾਈਮ ਦਈ ਸੋਮਰ ਤੁਹਾਨੂੰ ਕੁਝ ਲੈ ਕੇ ਫੜਾ ਦਾਂਗੇ ਅਸੀਂ ਪਾਰਟੀ ਬਣ ਜਾਾਂਗੇ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਸਾਡੇ ਲੋਕ ਲੈ ਚੱਪੀ ਅਸੀਂ ਅੱਜ ਜੇ ਵੀ ਕੋਰਟ ਚ ਜਾ ਰਹੇ ਹਾਂ ਜੀ ਅਸੀਂ ਆਪਣਾ ਤਾਂ ਉੱਥੇ ਪ੍ਰੋਸੈਸ ਚਾਲੂ ਕੀਤਾ ਹੀ ਆ ਹਾਈ ਕੋਰਟ ਦੇ ਵਿੱਚ ਅਸੀਂ ਕਾਨੂੰਨੀ ਲੜਾਈ ਲੜਾਂਗੇ ਇਸ ਮੋਕ ਇੰਪਰੂਵਮੈਂਟ ٹرسٹ ਦੇ ਅਧਿਕਾਰੀ ਨੇ ਦੱਸਿਆ ਕਿ ਬਹੁਤ ਸਾਰੇ ਲੋਕਾਂ ਵੱਲੋਂ ਘਰਾਂ ਦੇ ਬਾਹਰ ਨਜਾਇਜ਼ ਕਬਜ਼ੇ ਕੀਤੇ ਗਏ ਸਨ ਜਿਸ ਨੂੰ ਕਿ ਅੱਜ ਵਿਭਾਗ ਦੇ ਨਾਲ ਮਿਲ ਕੇ ਖਤਮ ਕਰਵਾਇਆ ਗਿਆ ਹੈ ਬੁਲਡੋਜ਼ਰ ਦੇ ਨਾਲ ਨਜਾਇਜ਼ ਕਬਜ਼ਿਆਂ ਨੂੰ ਤੋੜਿਆ ਗਿਆ ਹੈ ਅਤੇ ਸਭ ਕੁਝ ਕੂਟ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਤੇ ਕੀਤਾ ਗਿਆ ਗ੍ਰੂਮੈਂਟਸ ਅੰਮਰਸਰ ਤੋਂ ਜਿਹੜੀ ਸੀਓਸੀਪੀ ਸੀਗੀ ਆਨਵਰ ਹਾਈ ਕੋਰਟ ਦੇ ਵਿੱਚ 2680 2022 ਉਹਦੇ ਵਿੱਚ ਆਰਡਰ ਕੀਤਾ ਹੈਗਾ ਆਨਵਰ ਕੋਰਟ ਨੇ ਕਿ ਅਸੀਂ ਜਿੰਨੀਆਂ ਵੀ ਰੋਡ ਬਰਮ ਦੇ ਉੱਤੇ ਪਬਲਿਕ ਲੈਂਡ ਤੇ ਇਨਕਲੋਜ਼ਮੈਂਟਸ ਨੇ ਅਸੀਂ 29 ਸਤ ਤੋਂ ਪਹਿਲਾਂ ਰਿਮੂਵ ਕਰਕੇ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਐਂਡ ਚੇਅਰਮੈਨ ਗ੍ਰੂਮੈਂਟਸ ਐਗਜ਼ੀਕਟਿਵ ਅਫਸਰ ਗ੍ਰੂਮੈਂਟਸ ਐਨ ਲੈ ਮੈਂ ਅਸੀਂ ਆਪਣੀ ਐਫੀਆਰ ਦੀ ਸ਼ੇਪ ਚ ਰਿਪੋਰਟ ਸਬਮਿਟ ਕਰਦੇ ਹਾਂ ਉਹ ਕਾਰਵਾਈ ਹੈ ਜਦ ਅਸੀਂ ਕਰਦੇ ਠੀਕ ਹੈ ਜੀ ਸਰ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਜਿਹੜੇ ਚ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਵੀ ਇਹਦੇ ਵਿੱਚ ਫਾਇਰ ਡਿਪਾਰਟਮੈਂਟ ਤੋਂ ਕਾਰਪੋਰੇਸ਼ਨ ਤੋਂ ਫਾਇਰ ਟੈਂਡਰ ਲੈ ਨੇ ਤੇ ਅਸੀਂ ਸਿਵਲ ਸਰਜਨ ਉਹਨਾਂ ਤੋਂ ਅਸੀਂ ਐਮਬੂਲੈਂਸ ਵਗੈਰਾ ਵੀ ਅਸੀਂ ਕੀਤੀ ਹੈ ਗੁਰਜਰਾਤ ਗੈਸ ਤੋਂ ਤੇ ਪੀਐਸਪੀਸੀਐਲ ਤੋਂ ਪੰਜਾਬ ਪੁਲਿਸ ਦਾ ਜਿਹੜੀ ਪੁਲਿਸ ਫੋਰਸ ਹੈ दैट इज फॉर द ਅਮਨ ਸ਼ਾਂਤੀ ਵਾਸਤੇ ਉਹ ਸਾਰੇ ਅਸੀਂ ਉਹ ਕੀਤਾ ਹੋਇਆ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸਰ ਔਰ ਕਿਉਂਕਿ ਇਹੋ ਜੇ ਕੰਮਾਂ ਦੇ ਵਿੱਚ ਕਾਫੀ ਪ੍ਰੋਟੈਸਟ ਦਾ ਵੀ ਸਾਹਮਣਾ ਕਈ ਵਾਰੀ ਕਰਨਾ ਪਿਆ ਕੁਝ ਲੋਕ ਹੈਗੇ ਨੇ ਜਿਹੜੇ ਲੋਕ ਵਿਗੜਨ ਪਾ ਰਹੇ ਨੇ ਅਸੀਂ ਉਹਨਾਂ ਦਾ ਨੋਟ ਕੀਤਾ ਹੈਗਾ ਤੇ ਉਹਨਾਂ ਦਾ ਅਸੀਂ ਵੱਖਰੇ ਤੌਰ ਤੇ ਦੇਵਾਂਗੇ ਜੇ ਸਾਨੂੰ ਕੋਈ ਇਨਸਟਰਕਟ ਕਰੇਗਾ ਬਟ ਆਦਰਵਾਈਜ਼ ਇਸ ਟਾਈਮ ਰਾਈਟ ਨਾਓ ਇਟ ਇਜ਼ ਰਨਿੰਗ ਸਮੂਥਲੀ ਕਿਉਂਕਿ ਅਸੀਂ ਆਰਾਮ ਨਾ ਕਰ ਰਹੇ ਹਾਂ ਅਸੀਂ ਨੁਕਸਾਨ ਨਹੀਂ ਹੋਣਾ ਦਾ ਜਿਹੜਾ ਹੈਗਾ ਉਹ ਕਰਨ ਵਾਸਤੇ ਹੈਗੇ ਅਸੀਂ ਆਰਡਰ ਦਾ ਕੋਡ ਦੇ ਆਰਡਰ ਦਾ ਕੰਪਲਾਈਂਸ ਕਰਨਾ दैट ਇਜ਼ ਮਟਰ ਵੀਅਰ ਸਾਈਟਲੀ ਸਰ ਅਸੀਂ ਕਿਹੜੇ ਜਿਹੜੇ ਡਿਮੋਸ ਕਰ ਰਹੇ ਆ ਅਸੀਂ ਜਿਹੜੇ ਉਹ ਜਿਹੜੇ ਆਰਡਰ ਦੇ ਮਤਲਬ ਉਹ ਕਹਾ ਵੈਸੇ ਜਿਹੜਾ ਸੜਕ ਤੇ ਇੰਫੋਰਸਮੈਂਟ ਹੈ ਲੇਕਿਨ ਜਿਹੜਾ ਗ੍ਰੀਨ ਬੈਲਟ ਦੇ ਉੱਤੇ ਨੇ ਪੱਕੀ ਬਣਾਈ ਹੈ ਜਾਂ ਕਿ ਰੇਲਸ ਉੱਤੇ ਰਾਜਿਲਾਨੇ ਸਾਰਾ ਰਿਮੂਵ ਕਰਨੀ ਹੈ ਬਸ ਜਿਹੜਾ ਐਨੀ ਐਨੀ ਇਨਸਟਰਕਸ਼ਨ ਔਨ ਦਾ ਰੋਡ ਬਾਰਨ ਪੀਸ ਟੂ ਬੀ ਰਿਮੂਵਡ ਇਜ਼ਰਾਨ ਪੁਲਿਸ ਅਧਿਕਾਰੀ ਵੀ ਮੌਜੂਦ ਰਹੇ ਜਿਨ੍ਹਾਂ ਨੇ ਕਿਹਾ ਕਿ ਸਾਰੀ ਕਾਰਵਾਈ ਬਹੁਤ ਹੀ ਪੀਸਫੁਲ ਤਰੀਕੇ ਨਾਲ ਹੋਈ ਹੈ ਤੇ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਮਾਨਯੋਗ ਹਾਈ ਕੋਰਟ ਦੇ ਹੁਕਮ ਅਨਸਾਰ ਇੱਥੇ ਜਿਹੜੀ ਗ੍ਰੀਨ ਬੈਲਟ ਚ ਇਨਕ੍ਰੋਚਮੈਂਟ ਹੋਈ ਸੀਗੀ ਉਹਨੂੰ ਹਟਾਉਣ ਵਾਸਤੇ ਇੱਥੇ ਸਾਡੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਈ ਹੈ ਜੀ ਜੀ ਇਹ ਟੀਮਾਂ ਨੇ ਕਿੰਨੇ ਕਿੰਨੇ ਜਣੇ ਪੁਲਿਸ ਫੋਰਸ ਲਿਆਂਦੀ ਸਾਡੀ ਸਭ ਨਹੀਂ ਇਸ ਤੋਂ ਇਲਾਵਾ ਸਾਡੇ ਕੋਈ ARP ਟੀਮਾਂ ਨੇ ਊਮਨ ਫੋਰਸ ਵੀ ਹੈ ਨਾ ਪਰ ਬੜੀ ਪੋਲਾਈਟਲੀ ਸਾਡਾ ਕੰਮ ਚੱਲ ਰਿਹਾ ਕੋਈ ਉਹ ਜੀ ਕੋਈ ਗੱਲ ਨਹੀਂ ਟੋਟਲ ਮਿਲਾ ਕੇ ਕਿੰਨੇ ਜਿਹੜੀ ਨਪਰੀ ਦੀ ਗੱਲ ਕਰੀਏ 100 150 ਦੇ ਕਰੀਬ ਆ ਗਿਆ ਅੱਛਾ ਜੀ ਤੇ ਇੱਥੇ ਕੋਈ ਮਤਲਬ ਪ੍ਰੋਟੈਸਟ ਵੀ ਕੀਤਾ ਗਿਆ ਲੋਕਾਂ ਵੱਲੋਂ ਜਾਂ ਕਿ ਮਤਲਬ ਪੀਸਫੁਲੀ ਲੋਕਾਂ ਨਹੀਂ ਨਹੀਂ ਬਿਲਕੁਲ ਪੀਸਫੁਲੀ ਚੀਜ਼